ਮਾਨ ਮੋਹ ਵਿਕਾਰ ਤਜੀਐ ਅਰਪ ਤਨ ਧਨ ਇਹੋ ਮਨਾ।
ਇਹ ਜਿਹੜਾ ਮਨ ਹੈ ਨਾ ਚੰਚਲ, ਇਹ ਅਰਪਣ ਕਰੋ ਕਿ ਮਹਾਰਾਜ ਤੂੰ ਹੀ ਵਸ ਕਰ ਸਕਦਾ ਹੈ। ਮਨ ਵਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਏ। ਆਪਣਾ ਸਰੀਰ ਵੀ ਗੁਰੂ ਦਾ ਸਮਝਣਾ, ਤੇ ਜਦੋਂ ਸਰੀਰ ਗੁਰੂ ਦਾ ਹੈ ਤੇ ਫਿਰ ਇਹਦੇ ਨਾਲ ਕਮਾਏ ਹੋਏ ਪੈਸੇ, ਧਨਾ ਜਿਹੜਾ ਧਨ ਹੈ ਉਹ ਕਿਹਦਾ? ਉਹ ਵੀ ਤੇ ਗੁਰੂ ਦਾ ਹੀ ਹੋਇਆ ਨਾ। ਜੇ ਹੁਣ ਕਿਸੇ ਨੇ ਸਾਨੂੰ 1000 ਡਾਲਰ ਦਿੱਤਾ ਕਿ ਕੰਮਕਾਰ ਸ਼ੁਰੂ ਕਰ ਲਾ, ਹੁਣ 1000 ਤੋਂ ਭਾਵੇਂ 10,000 ਬਣ ਜੇ, ਭਾਵੇਂ ਲੱਖ ਬਣ ਜੇ, ਉਹ ਕਿਹਦਾ ਹੈ? ਜਿਹਨੇ 1000 ਦਿੱਤਾ ਹੈ, ਕਿਉਂਕਿ ਉਹਦੇ ਕਰਕੇ ਹੀ ਸਾਰੇ ਪੈਸੇ ਦੀ ਕਮਾਈ ਹੋਈ ਹੈ। ਹੁਣ ਇੱਕ ਆਪਾਂ ਬੀਜ ਬੀਜਿਆ ਧਰਤੀ ਵਿੱਚੋਂ, ਉਹ ਬੀਜ ਉੱਗਿਆ, ਵੱਡਾ ਬੂਟਾ ਬਣ ਗਿਆ। ਹੁਣ ਸਾਲ ਦੇ ਵਿੱਚ ਉਹਨੂੰ ਭਾਵੇਂ ਜਿਹੜੇ ਫਲ ਲੱਗਦੇ ਆ, ਇੱਕ ਬੀਜ ਤੋਂ ਜਿਹੜਾ ਬੂਟਾ ਬਣਿਆ, ਲੱਖ ਫਲ ਲੱਗਾ। ਹਰ ਸਾਲ ਹੀ ਲੱਖ ਲੱਖ ਉਹਨੂੰ ਫਲ ਲੱਗ ਰਿਹਾ। ਉਹ ਫਲ ਕਿਹਦਾ ਹੈ? ਜਿਹਨੇ ਸਾਨੂੰ ਇੱਕ ਬੀਜ ਦਿੱਤਾ ਸੀ ਉਹਦਾ ਹੈ। ਭਾਵੇਂ ਉਸ ਰੁੱਖ ਦੇ ਵਿੱਚੋਂ ਜਿਹੜਾ ਲੱਖ ਫਲ ਹੈ, ਉਹਦੇ ਵਿੱਚੋਂ ਬੀਜ ਫਲ ਚੋਂ ਕੱਢ ਕੇ ਆਪਾਂ ਮੋੜ ਦਈਏ, ਭਾਈ ਇਹ ਤੂੰ ਮੈਨੂੰ ਬੀਜ ਦਿੱਤਾ ਸੀ, ਧੰਨਵਾਦ ਤੇਰਾ, ਪਰ ਗੁਰਮੁਖੋ ਉਹਦਾ ਅਹਿਸਾਨ ਨਹੀਂ ਜਾਵੇਗਾ, ਕਿਉਂਕਿ ਉਹਦੇ ਇੱਕ ਦਿੱਤੇ ਹੋਏ ਬੀਜ ਦੁਆਰਾ ਹੀ ਉਹ ਬੂਟੇ ਨੂੰ ਹਰ ਸਾਲ ਲੱਖਾਂ ਫਲ ਲੱਗ ਰਹੇ ਆ। ਇਸੇ ਵਾਸਤੇ ਗੁਰਮੁਖ ਕਹਿੰਦੇ, ਪਹਿਲੀ ਗੱਲ, ਦੁੱਖ ਵੇਲੇ, ਲੋੜ ਵੇਲੇ ਕਿਸੇ ਕੋਲੋਂ ਮਦਦ ਨਾ ਮੰਗੋ। ਜੇ ਮਦਦ ਮੰਗੀ ਹੈ ਨਾ, ਉਹਦੇ ਭਾਵੇਂ ਪੈਸੇ ਮੋੜ ਦਿੱਤੇ ਆ ਆਪਾਂ, ਪਰ ਤੁਸੀਂ ਫਿਰ ਵੀ ਉਹਦੇ ਅਹਿਸਾਨਮੰਦ ਹੋ। ਜੇ ਉਹਦਾ ਅਹਿਸਾਨ ਭੁੱਲ ਜਾਓਗੇ, ਤੁਸੀਂ ਅਕਿਰਤ ਘਣ ਹੋ, ਕਿਉਂਕਿ ਕਿਸੇ ਦਾ ਅਹਿਸਾਨ ਕਦੀ ਆਪਾਂ ਚੁਕਾ ਨਹੀਂ ਸਕਦੇ ਗੁਰਮੁਖੋ। ਤੇ ਸਤਿਗੁਰੂ ਸਾਹਿਬ ਜੀ ਇਸੇ ਵਾਸਤੇ ਹੀ ਬੇਨਤੀਆਂ ਕਰਨ ਦੀ ਜਾਚ ਦੱਸਦੇ ਹੋਏ ਕਹਿੰਦੇ ਨੇ, ਭਾਈ, ਉਸ ਵਾਹਿਗੁਰੂ ਪਰਮਾਤਮਾ ਦਾ ਦਿੱਤਾ ਹੋਇਆ ਇਹ ਸਰੀਰ ਹੈ, ਇਹ ਮਨ ਹੈ, ਤੇ ਇਹਦੇ ਦੁਆਰਾ ਕਮਾਇਆ ਹੋਇਆ ਵੀ ਧਨ ਉਹਦਾ, ਇਸ ਵਾਸਤੇ ਅਰਪਣ ਕਰ, ਤਨ ਵੀ ਕਰ ਅਰਪਣ, ਮਨ ਵੀ ਅਰਪਣ ਕਰ ਦੇ, ਵਾਹਿਗੁਰੂ ਦਾ ਹੀ ਸਮਝ, ਤੇ ਧਨ ਵੀ ਉਹਦਾ ਹੀ ਦਿੱਤਾ ਹੋਇਆ। ਜਦੋਂ ਇਸ ਤਰ੍ਹਾਂ ਕਰੇਗਾ, ਫਿਰ ਮਾਣ ਹੰਕਾਰ ਵੀ ਦੂਰ ਹੋ ਜਾਏਗਾ। ਫਿਰ ਹੰਕਾਰ ਕਾਹਦਾ ਕਰੇਂਗਾ? ਮੋਹ ਕਿਹਦਾ ਕਰੇਗਾ? ਪਕੜ ਕਿਹਦੀ ਕਰੇਗਾ ਕਿ ਇਹ ਮੇਰਾ ਹੈ? ਤੇ ਮਹਾਰਾਜ ਕਹਿੰਦੇ, ਇਸ ਤਰ੍ਹਾਂ ਇਹ ਜਿਹੜੇ ਭੈੜੇ ਫੁਰਨੇ ਆ, ਬੇਕਾਰ, ਜਿਹਦਾ ਕੋਈ ਕੰਮ ਨਹੀਂ ਆਉਂਦੇ ਜ਼ਿੰਦਗੀ 'ਚ, ਜਿਹੜੇ ਸੰਕਲਪ ਵਿਕਲਪ ਜਿਹੜੇ ਕਿਸੇ ਕੰਮ ਨਹੀਂ ਆਉਂਦੇ, ਉਹ ਵੀ ਸਾਰੇ ਤਜੀਏ, ਛੁੱਟ ਜਾਣਗੇ, ਉਹ ਵੀ ਛੱਡ ਦੇ ਇਸ ਤਰ੍ਹਾਂ ਸੋਚ ਕੇ।